ਕੌਣ ਕਿਉਂ ਚਲਿਆ ਗਿਆ ਇਹ ਜ਼ਰੂਰੀ ਨਹੀਂ, ਕੌਣ ਕੀ ਸਿਖਾ ਕੇ ਗਿਆ ਇਹ ਬਹੁਤ ਜ਼ਰੂਰੀ ਹੈ। ਕੈਲੰਡਰ ਹਮੇਸ਼ਾ ਤਰੀਕਾਂ ਨੂੰ ਬਦਲਦਾ ਹੈ, ਪਰ ਇੱਕ ਦਿਨ ਅਜਿਹੀ ਤਾਰੀਖ ਵੀ ਆ ਜਾਂਦੀ ਹੈ ਜੋ ਕੈਲੰਡਰ ਨੂੰ ਹੀ ਬਦਲ ਦਿੰਦੀ ਹੈ। ਸੋ ਇਸ ਲਈ ਸਬਰ ਰੱਖਣਾ ਚਾਹੀਦਾ ਹੈ। ਸਮਾਂ ਹਰ ਕਿਸੇ ਦਾ ਆਉਂਦਾ ਹੈ। ਜ਼ਿੰਦਗੀ ਵਿੱਚ ਕੁਝ ਅਜਿਹੇ ਦੋਸਤ ਜ਼ਰੂਰ ਬਣਾਓ ਜਿਹੜੇ ਤੁਹਾਡੇ ਦਿਲ ਦੀ ਗੱਲ ਨੂੰ ਇਸ ਤਰ੍ਹਾਂ ਸਮਝਣ ਜਿਵੇਂ ਮੈਡੀਕਲ ਸਟੋਰ ਵਾਲੇ ਡਾਕਟਰ ਦੀ ਲਿਖਾਈ ਸਮਝ ਲੈਂਦੇ ਨੇ। ਸਲਾਹ ਹਾਰੇ ਹੋਏ ਦੀ, ਤਜਰਬਾ ਜਿੱਤੇ ਹੋਏ ਦਾ ਤੇ ਦਿਮਾਗ ਖੁਦ ਦਾ ਇਨਸਾਨ ਨੂੰ ਕਦੇ ਹਾਰਨ ਨਹੀਂ ਦਿੰਦਾ। ਦੌਲਤ ਇੱਕ ਅਜਿਹੀ ਤਿਤਲੀ ਹੈ ਜਿਹਨੂੰ ਫੜਦੇ ਫੜਦੇ ਇਨਸਾਨ ਆਪਣਿਆਂ ਤੋਂ ਦੂਰ ਨਿਕਲ ਜਾਂਦਾ ਹੈ। ਜ਼ਿੰਦਗੀ ਵਿੱਚ ਅਕਸਰ ਉੱਥੋਂ ਕੁਝ ਵੀ ਨਹੀਂ ਮਿਲਦਾ ਜਿੱਥੋਂ ਕਿ ਉਮੀਦਾਂ ਬੇਸ਼ੁਮਾਰ ਹੁੰਦੀਆਂ ਨੇ। ਕਦੇ-ਕਦੇ ਇਨਸਾਨ ਨੂੰ ਜਿੱਥੋਂ ਕੋਈ ਉਮੀਦ ਨਾ ਹੋਵੇ ਉੱਥੋਂ ਹੀ ਸਹਾਰਾ ਮਿਲ ਜਾਂਦਾ ਹੈ। ਭੁੱਲ ਕੇ ਵੀ ਆਪਣੇ ਦਿਲ ਦੀ ਗੱਲ ਕਿਸੇ ਨੂੰ ਨਾ ਕਹਿਓ। ਇੱਥੇ ਕਾਗਜ਼ ਵੀ ਸਵੇਰ ਹੁੰਦੇ ਹੀ ਅਖਬਾਰ ਬਣ ਜਾਂਦਾ ਹੈ। ਪ੍ਰੇਰਨਾ ਲੈਣੀ ਹੈ ਤਾਂ ਲਹਿਰਾਂ ਤੋਂ ਲਓ, ਇਸ ਲਈ ਨਹੀਂ ਕਿ ਉਹ ਉੱਠਦੀਆਂ ਨੇ ਤੇ ਡਿੱਗ ਜਾਂਦੀਆਂ ਨੇ, ਸਗੋਂ ਇਸ ਲਈ ਕਿ ਉਹ ਜਦੋਂ ਵੀ ਡਿੱਗਦੀਆਂ ਨੇ ਤਦ ਇੱਕ ਨਵੇਂ ਜੋਸ਼ ਨਾਲ ਫਿਰ ਤੋਂ ਉੱਠ ਖੜ੍ਹਦੀਆਂ ਨੇ। ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ। ਨਾਲ ਵੀ ਰਹਿੰਦੇ ਨੇ, ਈਰਖਾ ਵੀ ਰੱਖਦੇ ਨੇ, ਰਿਸ਼ਤੇ ਵੀ ਨਿਭਾਉਂਦੇ ਨੇ, ਦੁਸ਼ਮਣੀ ਵੀ ਨਿਭਾਉਂਦੇ ਨੇ। ਮੂੰਹ ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਹੁੰਦੇ ਨੇ। ਅਕਸਰ ਔਲਾਦ ਦੇ ਲਈ ਪਿਓ ਉੱਥੇ ਵੀ ਹੱਥ ਅੱਡ ਲੈਂਦਾ ਹੈ ਜਿੱਥੇ ਉਹ ਪੈਰ ਰੱਖਣਾ ਵੀ ਪਸੰਦ ਨਹੀਂ ਕਰਦਾ। ਦੱਬੇ ਬੁੱਲ੍ਹ ਤੇ ਖਾਮੋਸ਼ ਜ਼ੁਬਾਨ ਨੂੰ ਬਣਾਇਆ ਸਹਾਰਾ ਆਪਣਾ। ਮੈਂ ਸੁਣਿਆ ਹੈ ਘੱਟ ਬੋਲਣ ਨਾਲ ਬਹੁਤ ਸਾਰੇ ਮਸਲੇ ਸੁਲਝ ਜਾਂਦੇ ਨੇ। ਇਨਸਾਨ ਦੀ ਔਖੀ ਘੜੀ ਸ਼ੀਸ਼ੇ ਵਾਂਗ ਹੁੰਦੀ ਹੈ ਜੋ ਉਸ ਨੂੰ ਉਸ ਦੀ ਕਾਬਲੀਅਤ ਦਿਖਾਉਂਦੀ ਹੈ। ਜ਼ਿੰਦਗੀ ਸਾਨੂੰ ਬਹੁਤ ਸੋਹਣੇ ਦੋਸਤ ਦਿੰਦੀ ਹੈ, ਪਰ ਉੱਥੇ ਹੀ ਚੰਗੇ ਦੋਸਤ ਸਾਨੂੰ ਸੋਹਣੀ ਜ਼ਿੰਦਗੀ ਦਿੰਦੇ ਨੇ। ਗੁੱਸੇ ਵਿੱਚ ਇਨਸਾਨ ਫਾਲਤੂ ਦੀਆਂ ਗੱਲਾਂ ਤਾਂ ਕਰਦਾ ਹੈ, ਪਰ ਉਹ ਦਿਲ ਦੀ ਗੱਲ ਵੀ ਕਹਿ ਜਾਂਦਾ ਹੈ। ਮਤਲਬੀ ਲੋਕਾਂ ਨੂੰ ਆਪਣੀ ਕੰਟੈਕਟ ਲਿਸਟ ਵਿੱਚੋਂ ਹੀ ਨਹੀਂ, ਜ਼ਿੰਦਗੀ ਵਿੱਚੋਂ ਵੀ ਡਿਲੀਟ ਕਰ ਦਿਆ ਕਰੋ। ਸਮਾਂ ਜ਼ਰੂਰ ਲੱਗਿਆ ਪਰ ਮੈਂ ਸੰਭਲ ਗਿਆ, ਕਿਉਂਕਿ ਮੈਂ ਠੋਕਰਾਂ ਤੋਂ ਡਿੱਗਿਆ ਸੀ, ਕਿਸੇ ਦੀਆਂ ਨਜ਼ਰਾਂ ਤੋਂ ਨਹੀਂ। ਇਨਵੈਸਟਮੈਂਟ ਉੱਥੇ ਹੀ ਕਰੋ ਜਿੱਥੋਂ ਵਾਪਸ ਆਵੇ। ਹੁਣ ਗੱਲ ਭਾਵੇਂ ਪੈਸੇ ਦੀ ਹੋਵੇ, ਪਿਆਰ ਦੀ ਹੋਵੇ ਜਾਂ ਫਿਰ ਮਾਨ ਸਨਮਾਨ ਦੀ ਹੋਵੇ।
ਕਿਸੇ ਨੂੰ ਆਪਣੀ ਪਸੰਦ ਬਣਾਉਣਾ ਕੋਈ ਵੱਡੀ ਗੱਲ ਨਹੀਂ, ਪਰ ਕਿਸੇ ਦੀ ਪਸੰਦ ਬਣ ਜਾਣਾ ਬਹੁਤ ਵੱਡੀ ਗੱਲ ਹੈ। ਉੱਠ ਗਏ ਹੋ ਤਾਂ ਰੱਬ ਦਾ ਸ਼ੁਕਰ ਅਦਾ ਕਰੋ। ਹਰ ਇੱਕ ਜ਼ਿੰਦਗੀ ਦੇ ਮੁਕੱਦਰ ਵਿੱਚ ਸਵੇਰਾ ਨਹੀਂ ਹੁੰਦਾ। ਜੀਵਾਂਗਾ ਇੱਕ ਦਿਨ ਖੁਦ ਦੇ ਲਈ, ਇਹ ਸੋਚਦੇ ਸੋਚਦੇ ਇੱਕ ਪਿਓ ਪੂਰੀ ਜ਼ਿੰਦਗੀ ਕੱਢ ਦਿੰਦਾ ਹੈ। ਪੁਰਾਣੇ ਸਾਲ ਦਾ ਬੀਤ ਜਾਣਾ, ਨਵੇਂ ਸਾਲ ਦਾ ਆਉਣਾ ਇਹੀ ਗੱਲ ਸਿਖਾਉਂਦਾ ਹੈ ਕਿ ਜੀਵਨ ਵਿੱਚ ਕੁਝ ਵੀ ਸਥਾਈ ਨਹੀਂ ਹੈ। ਜੋ ਨਾਲ ਚੱਲ ਰਹੇ ਨੇ, ਇੱਕ ਦਿਨ ਸਾਥ ਛੱਡ ਜਾਂਦੇ ਨੇ। ਸੋ ਹਰ ਪਲ ਖੁਸ਼ ਰਹੋ ਤੇ ਕਿਸੇ ਤੋਂ ਵੀ ਕੋਈ ਉਮੀਦ ਨਾ ਰੱਖੋ। ਜਿਹਦੇ ਮਨ ਦੀ ਭਾਵਨਾ ਸੱਚੀ ਹੁੰਦੀ ਹੈ, ਉਸ ਦਾ ਹਰ ਕੰਮ ਰੱਬ ਦੀ ਮਿਹਰ ਸਦਕਾ ਚੰਗਾ ਹੀ ਹੁੰਦਾ ਹੈ। ਕਾਲ ਜਿਹਾ ਪੈ ਗਿਆ ਹੈ ਸਾਰੀ ਦੁਨੀਆ ਵਿੱਚ ਪ੍ਰੇਮ, ਆਦਰ ਤੇ ਸਨਮਾਨ ਦਾ, ਕਿਉਂਕਿ ਲੈਣਾ ਸਭ ਜਾਣਦੇ ਨੇ, ਪਰ ਦੇਣਾ ਕੋਈ ਵੀ ਨਹੀਂ ਚਾਹੁੰਦਾ। ਜਾਣਕਾਰੀ ਕਿਸੇ ਵੀ ਉਮਰ ਵਿੱਚ ਮਿਲ ਸਕਦੀ ਹੈ, ਪਰ ਅਨੁਭਵ ਅੱਜ ਵੀ ਉਮਰ ਦੀ ਉਡੀਕ ਕਰਦਾ ਹੈ। ਗ੍ਰਹਿਣ ਤੋਂ ਇੱਕ ਗੱਲ ਸਮਝ ਵਿੱਚ ਆਉਂਦੀ ਹੈ ਕਿ ਗ੍ਰਹਿਣ ਉਦੋਂ ਹੀ ਲੱਗਦਾ ਹੈ ਜਦੋਂ ਦੋ ਦੇ ਵਿੱਚ ਕੋਈ ਤੀਸਰਾ ਆ ਜਾਂਦਾ ਹੈ। ਕਦੇ-ਕਦੇ ਪੱਥਰ ਦੀ ਠੋਕਰ ਨਾਲ ਵੀ ਨਹੀਂ ਆਉਂਦੀ ਖਰੋਚ, ਤੇ ਕਦੇ-ਕਦੇ ਥੋੜ੍ਹੀ ਜਿਹੀ ਗੱਲ ਤੇ ਇਨਸਾਨ ਬਿਖਰ ਜਾਂਦਾ ਹੈ। ਸਾਰੀ ਰਾਤ ਗਹਿਰੀ ਨੀਂਦ ਦਾ ਆਉਣਾ ਇੰਨਾ ਆਸਾਨ ਨਹੀਂ, ਉਸ ਦੇ ਲਈ ਸਾਰਾ ਦਿਨ ਇਮਾਨਦਾਰੀ ਨਾਲ ਜੀਣਾ ਪੈਂਦਾ ਹੈ। ਖੁਦ ਨੂੰ ਖੁਸ਼ ਰੱਖਣ ਦਾ ਤਰੀਕਾ ਲੱਭੋ, ਤਕਲੀਫਾਂ ਤਾਂ ਤੁਹਾਨੂੰ ਲੱਭ ਹੀ ਰਹੀਆਂ ਨੇ। ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਬਣਾਈ ਜਾ ਸਕਦੀ ਹੈ, ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ। ਬੜੇ ਹੀ ਪਿਆਰ ਨਾਲ ਪਰਾਇਆ ਕਰ ਦਿੰਦੇ ਨੇ ਉਹ ਲੋਕ ਜੋ ਸਾਨੂੰ ਜਾਨ ਤੋਂ ਵੀ ਜ਼ਿਆਦਾ ਪਿਆਰੇ ਹੁੰਦੇ ਨੇ। ਦੂਸਰਿਆਂ ਦਾ ਦਰਦ ਉਹੀ ਸਮਝ ਸਕਦਾ ਹੈ ਜੋ ਖੁਦ ਉਸ ਦਰਦ ਤੋਂ ਗੁਜ਼ਰਿਆ ਹੋਵੇ। ਜ਼ਰੂਰਤ ਦੇ ਹਿਸਾਬ ਨਾਲ ਜ਼ਿੰਦਗੀ ਜੀਓ, ਖਵਾਇਸ਼ਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਜ਼ਰੂਰਤ ਤਾਂ ਫਕੀਰਾਂ ਦੀ ਵੀ ਪੂਰੀ ਹੋ ਜਾਂਦੀ ਹੈ ਤੇ ਖਵਾਇਸ਼ਾਂ ਬਾਦਸ਼ਾਹਾਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਨੇ। ਆਪਣੇ ਰਿਸ਼ਤਿਆਂ ਨੂੰ ਉਸ ਜਿੰਦਰੇ ਦੀ ਤਰ੍ਹਾਂ ਬਣਾਓ ਜਿਹਨੂੰ ਹਥੌੜੇ ਦੀ ਸੱਟ ਤਾਂ ਮਨਜ਼ੂਰ ਹੋਵੇ, ਪਰ ਕਿਸੇ ਦੂਸਰੇ ਦੀ ਚਾਬੀ ਨਾਲ ਖੁੱਲ੍ਹਣਾ ਮਨਜ਼ੂਰ ਨਹੀਂ।
ਚਿਹਰੇ ਦੀ ਸੁੰਦਰਤਾ ਤੇ ਤਾਂ ਹਰ ਕੋਈ ਫਿਦਾ ਹੋ ਜਾਂਦਾ ਹੈ, ਸੋਹਣੇ ਦਿਲ ਨੂੰ ਪਹਿਚਾਨਣ ਦਾ ਹੁਨਰ ਵੀ ਹੋਣਾ ਚਾਹੀਦਾ ਹੈ। ਜ਼ਿੰਦਗੀ ਨੂੰ ਖੁੱਲ੍ਹ ਕੇ ਜੀਣਾ ਸਿੱਖੋ, ਕਦੋਂ ਤੇ ਕਿਉਂ ਦੇ ਚੱਕਰ ਵਿੱਚੋਂ ਬਾਹਰ ਨਿਕਲੋ। ਨਾ ਇਹ ਸਾਡੇ ਬਿਨਾਂ ਰੁਕੀ ਹੈ, ਨਾ ਰੁਕੇਗੀ। ਆਪਣੀ ਸੋਚ ਦੇ ਬੋਝ ਤੋਂ ਖੁਦ ਨੂੰ ਆਜ਼ਾਦ ਕਰੋ। ਹਰ ਰਿਸ਼ਤੇ ਦਾ ਕੋਈ ਨਾਮ ਹੋਵੇ ਇਹ ਜ਼ਰੂਰੀ ਤਾਂ ਨਹੀਂ। ਕੁਝ ਲੋਕ ਫਰਿਸ਼ਤੇ ਬਣ ਕੇ ਸਾਡੀ ਜ਼ਿੰਦਗੀ ਵਿੱਚ ਆਉਂਦੇ ਨੇ ਤੇ ਸਾਨੂੰ ਖੁਸ਼ੀਆਂ ਦੇ ਕੇ ਬੜੀ ਖਾਮੋਸ਼ੀ ਦੇ ਨਾਲ ਸਾਡੇ ਸਾਰੇ ਗਮ ਲੈ ਕੇ ਚਲੇ ਜਾਂਦੇ ਨੇ। ਤੁਲਨਾ ਦੀ ਖੇਡ ਵਿੱਚ ਨਾ ਉਲਝੋ, ਕਿਉਂਕਿ ਇਸ ਖੇਡ ਦਾ ਕਿਤੇ ਵੀ ਕੋਈ ਅੰਤ ਨਹੀਂ। ਜਿੱਥੇ ਵੀ ਤੁਲਨਾ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਫਿਰ ਆਨੰਦ ਤੇ ਆਪਣਾਪਣ ਖਤਮ ਹੋ ਜਾਂਦਾ ਹੈ। ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ, ਪਰ ਸੱਚੇ ਬੰਦੇ ਦੀ ਚੁੱਪ ਝੂਠੇ ਬੰਦੇ ਦੀ ਬੁਨਿਆਦ ਹਿਲਾ ਸਕਦੀ ਹੈ। ਇਨਸਾਨ ਆਪਣੀ ਕਮਾਈ ਦੇ ਹਿਸਾਬ ਨਾਲ ਨਹੀਂ, ਸਗੋਂ ਆਪਣੀ ਕਰਨੀ ਦੇ ਹਿਸਾਬ ਨਾਲ ਅਮੀਰ ਹੁੰਦਾ ਹੈ। ਇੱਕ ਹੀ ਸਮਾਨਤਾ ਹੈ ਪਤੰਗ ਤੇ ਜ਼ਿੰਦਗੀ ਵਿੱਚ, ਜਦੋਂ ਉਚਾਈ ਵਿੱਚ ਹੋਵੇ ਉਦੋਂ ਹੀ ਵਾਹ ਵਾਹ ਹੁੰਦੀ ਹੈ। ਜੋ ਤੁਹਾਨੂੰ ਨੀਚੇ ਡੇਗਣ ਦੀ ਕੋਸ਼ਿਸ਼ ਕਰਦਾ ਹੈ, ਉਸ ਵਿਅਕਤੀ ਉੱਪਰ ਤਰਸ ਖਾਓ, ਕਿਉਂਕਿ ਉਹ ਵਿਅਕਤੀ ਪਹਿਲਾਂ ਤੋਂ ਹੀ ਤੁਹਾਡੇ ਤੋਂ ਨੀਚੇ ਹੈ। ਖੁਦ ਗਲਤ ਹੋ ਕੇ ਖੁਦ ਨੂੰ ਸਹੀ ਸਾਬਤ ਕਰਨਾ ਇੰਨਾ ਮੁਸ਼ਕਲ ਨਹੀਂ ਹੁੰਦਾ, ਜਿੰਨਾ ਕਿ ਸਹੀ ਹੋ ਕੇ ਖੁਦ ਨੂੰ ਸਹੀ ਸਾਬਤ ਕਰਨਾ ਹੁੰਦਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।